ਦੋਹਰਾ। ਮੰਦ ਭਾਗ ਕੀ ਮਤ ਫਿਰੀ, ਗੁਰ ਸਿੱਖੀ ਨਹਿ ਪਾਏ। ਜਿਮ ਚਾਹੈ ਪ੍ਰਭ ਤਿਮ ਕਰੈ, ਤਜੈ ਕਿਦੁ ਅਪਨਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਦ ਭਾਗ ਕੀ ਮਤ ਫਿਰੀ, ਗੁਰ ਸਿੱਖੀ ਨਹਿ ਪਾਏ।
ਹਾਜ਼ਰ ਹਜ਼ੂਰ, ਜੁਗੋ ਜੁਗ ਅਟਲ ਗਿਆਨ ਸਮੁੰਦਰ, ਬਾਣੀ ਦੇ ਬੋਹਿਥ, ਛਤਰ ਚਵਰ ਤਖਤ ਦੇ ਮਾਲਕ, ਨਿਰੰਕਾਰ ਸਰੂਪ ਅਕਾਲ ਪੁਰਖ ਜੋਤ, ਦੀਨਾ ਬੰਧੂ ਭਗਤ ਬਛਲ, ਸਤ ਚਿੱਤ ਆਨੰਦ ਪਰਿਪੂਰਨ ਮਿਹਰਾਂ ਦੇ ਸਾਈਂ, ਬਖਸ਼ਿਸ਼ਾਂ ਦੇ ਦਾਤੇ, ਰਹਿਮਤਾਂ ਦੇ ਮਾਲਕ, ਧੰਨ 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 ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਹੋਏ ਪਾਵਨ ਦਰਬਾਰ ਨਿੱਘੀ ਗੋਦ ਅੰਦਰ ਸ਼ਾਮ ਦੇ ਦੀਵਾਨ ਦੀਆਂ ਹਾਜ਼ਰੀਆਂ ਭਰ ਕੇ ਗੁਰੂ ਚਰਨਾਂ ਦਾ ਪਿਆਰ, ਗੁਰੂ ਦਰ ਦਾ ਆਨੰਦ, ਗੁਰੂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰ ਰਹੇ ਗੁਰੂ ਰੂਪ ਗੁਰੂ ਖਾਲਸਾ, ਪਿਆਰੀ ਸਾਧ ਸੰਗਤ, ਬਹੁਤ ਵੱਡੇ ਭਾਗ ਹਨ ਜੋ ਸਤਿਗੁਰੂ ਮਹਾਰਾਜ ਬਖਸ਼ਿਸ਼ਾਂ ਕਰਕੇ ਆਪਣੇ ਚਰਨਾਂ ਦਾ ਇਹ ਸੁਭਾਗਾ ਸਮਾਂ ਬਖਸ਼ਦਾ ਹੈ। ਬੜੇ ਉੱਤਮ ਕਰਮਾਂ ਦੀ ਖੇਡ ਹੈ। ਸੋ ਆਓ ਆਪ ਸਾਰੇ ਹੀ ਵੱਡਿਆਂ ਭਾਗਾਂ ਵਾਲੇ ਹੋ, ਇਸ ਸਮੇਂ ਦਾ ਆਨੰਦ ਮਾਣ ਰਹੇ ਹੋ। ਬੜੇ ਪਿਆਰ ਨਾਲ ਨਿਤਨੇਮ ਅਨੁਸਾਰ ਰਹਿਰਾਸ ਸਾਹਿਬ ਅਰਦਾਸ ਵਿੱਚ ਬੇਨਤੀਆਂ ਕੀਤੀਆਂ, ਮੁੱਖ ਵਾਕ ਸਰਵਣ ਕੀਤੇ, ਆਰਤੀ ਆਰਤੀ ਦਾ ਕੀਰਤਨ ਗੁਰੂ ਕੇ ਹਜ਼ੂਰੀਆਂ ਗੁਰਸਿੱਖਾਂ ਕੋਲੋਂ ਸੁਣਿਆ। ਹੁਣ ਕੁਝ ਸਮਾਂ ਹੋਰ ਬਿਰਤੀਆਂ ਇਕਾਗਰ ਕਰੀਏ। ਗੁਰੂ ਚਰਨਾਂ 'ਚ ਜੁੜ ਕੇ ਸਾਹਿਬ ਕਮਾਲ ਦਸ਼ਮੇਸ਼ ਪਿਤਾ ਵਾਜਾਂ ਵਾਲੇ ਕਲਗੀਧਰ ਗੋਬਿੰਦ ਰਾਏ ਪਾਤਸ਼ਾਹ ਜੀ ਦਾ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਅਮੋਲਕ ਪਾਵਨ ਪਵਿੱਤਰ ਇਤਿਹਾਸ ਸੁਣੀਏ।
ਕਲਗੀਧਰ ਮਹਾਰਾਜ ਸਤਾਰਾਂ ਕੁ ਸਾਲਾਂ ਦੀ ਅਵਸਥਾ ਹੈ, ਉਹ ਮਹਾਨ ਖੇਡਾਂ ਆਰੰਭ ਕਰ ਦਿੱਤੀਆਂ ਜਿਹੜੀਆਂ ਅਕਾਲ ਪੁਰਖ ਵਾਹਿਗੁਰੂ ਦੇ ਸੁਪੁੱਤਰ ਰੂਪ ਹੋ ਕੇ ਇਸ ਸੰਸਾਰ ਦੇ ਜਗਤ ਵਿੱਚ ਤਮਾਸ਼ਾ ਕਰਨ ਵਾਸਤੇ ਆਏ ਸੀ। ਫੌਜਾਂ ਤਿਆਰ ਹੋ ਗਈਆਂ, ਘੋੜਿਆਂ ਤੇ ਸਵਾਰ ਹੁੰਦੇ ਨੇ, ਹਾਥੀ ਗੁਰੂ ਘਰ 'ਚ ਭੇਟ ਹੋ ਗਏ, ਨਗਾਰੇ ਵੱਜਦੇ ਨੇ, ਬੜੀ ਉੱਚੀ ਉੱਚੀ ਜੈ ਜੈਕਾਰ ਦੀ ਧੁਨ ਪੈਦਾ ਹੁੰਦੀ ਹੈ। ਅਨੰਦਪੁਰ ਦੀਆਂ ਪਹਾੜੀਆਂ ਦੇ ਵਿੱਚ ਘੋੜਿਆਂ ਦੀਆਂ ਟਾਪਾਂ ਦੀ ਗੂੰਜ ਪੈਂਦੀ ਹੈ। ਭੀਮ ਚੰਦ ਕਹਿਲੂਰੀਆ ਰਾਜਾ ਦੇਖ ਕੇ ਮੰਤਰੀ ਦੇ ਸਮਝਾਉਣ ਦੇ ਨਾਲ ਮਹਾਰਾਜ ਦੇ ਦਰ ਤੇ ਆਇਆ, ਸਤਿਗੁਰਾਂ ਨਾਲ ਮਿਲਾਪ ਕੀਤਾ, ਦਰਸ਼ਨ ਕੀਤੇ। ਉਹ ਅਜਬ ਵਸਤੂਆਂ, ਬਹੁਤ ਸਾਰ ਪਾਸਾ ਖੇਡਣ ਵਾਲੀ ਪੁਤਲੀਆਂ ਵਾਲੀ ਚੌਂਕੜੀ ਦੇਖੀ ਜੋ ਆਪਣੇ ਆਪ ਐਟੋਮੈਟਿਕ ਹੀ ਚੱਲ ਰਹੀ ਸੀ। ਪੰਜ ਕਲਾ ਸ਼ਸਤਰ ਬਟਨ ਦੱਬਣ ਦੇ ਨਾਲ ਪੰਜ ਸ਼ਸਤਰ ਬਣਦੇ ਸੀ ਜਿਹਦੇ, ਉਹ ਦੇਖਿਆ। ਢਾਈ ਲੱਖ ਦੇ ਤੰਬੂ ਦੇ ਦਰਸ਼ਨ ਕੀਤੇ। ਫਿਰ ਇਸੇ ਤਰ੍ਹਾਂ ਪ੍ਰਸ਼ਾਦੀ ਹਾਥੀ ਦੇ ਕੌਤਕ ਜੋ ਮਹਾਰਾਜ ਦੀ ਸੇਵਾ ਵਿੱਚ ਹਾਜ਼ਰ ਰਹਿੰਦਾ ਸੀ, ਬਹੁਤ ਸੁੰਦਰ ਸੀ। ਇਹ ਸਾਰਾ ਕੁਝ ਜਾਹੋ ਜਲਾਲ ਗੁਰੂ ਘਰ ਦੀ ਸੋਭਾ ਦੇਖ ਕੇ ਮਨ ਚ ਆਇਆ ਕਿ ਮੈਂ ਸਿੱਖ ਬਣ ਜਾਂ। ਪਰ ਜਦੋਂ ਸਤਿਗੁਰਾਂ ਕੋਲੋਂ ਉੱਠ ਕੇ ਆਪਣੇ ਡੇਰੇ ਵਿੱਚ ਜਿੱਥੇ ਇਹਨੇ ਰਿਹਾਇਸ਼ ਟਿਕਾਣਾ ਕੀਤਾ ਹੋਇਆ ਸੀ ਉੱਥੇ ਪਹੁੰਚਿਆ, ਉੱਥੇ ਜਾ ਕੇ ਇਹਦਾ ਮਨ ਬਦਲ ਗਿਆ ਹੈ। ਫੇਰ ਮਨ ਦੇ ਵਿੱਚ ਖਿਆਲ ਬਦਲ ਗਏ ਨੇ ਕਿ ਜੇ ਮੈਂ ਗੁਰੂ ਦਾ ਸਿੱਖ ਬਣ ਗਿਆ, ਬਾਕੀ ਪਹਾੜੀ ਰਾਜੇ ਮੈਨੂੰ ਕੀ ਆਖਣਗੇ, ਮੇਰੀ ਹੇਠੀ ਹੋਵੇਗੀ, ਮੈਨੂੰ ਮਖੌਲ ਕਰਨਗੇ। ਇਹ ਗੱਲਾਂ ਵਿਚਾਰ ਕੇ ਇਹਦਾ ਮਨ ਤਬਦੀਲ ਹੋਇਆ ਹੈ। ਇੱਥੇ ਤੱਕ ਇਹ ਪ੍ਰਸੰਗ ਆਪ ਨੇ ਸੁਣਿਆ ਸੀ। ਅਗਲਾ ਪ੍ਰਸੰਗ ਆਰੰਭ ਹੋ ਰਿਹਾ ਹੈ। ਕਵੀ ਜੀਆਂ ਨੇ ਇਸ ਗੱਲ ਨੂੰ ਬੜੇ ਸੁੰਦਰ ਢੰਗ ਨਾਲ ਬਿਆਨ ਕੀਤਾ ਹੈ। ਜਿਹੜੀ ਰਾਜੇ ਦੇ ਮਨ ਦੀ ਹਾਲਤ ਸੀ ਉਹਨੂੰ ਖੋਲ੍ਹਿਆ।
ਸੋ ਆਓ ਮਨ ਇਕਾਗਰ ਕਰਕੇ ਗੁਰੂ ਚਰਨਾਂ 'ਚ ਇਕਾਗਰਤਾ ਬਣਾ ਕੇ ਸੁਰਤੀ ਜੋੜ ਕੇ ਸਰਵਣ ਕਰਨ ਦੇ ਲਈ ਰਸਨਾ ਪਵਿੱਤਰ ਕਰੀਏ, ਧਿਆਨ 'ਚ ਜੁੜੀਏ, ਉਚਾਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ।
ਵਾਹਿਗੁਰੂ ਸਾਹਿਬ ਜੀਓ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਜੀ। ਦੋਹਰਾ। ਮੰਦ ਭਾਗ ਕੇ ਮਤ ਫਿਰੀ, ਗੁਰ ਸਿੱਖੀ ਨਹਿ ਭਾਏ।
ਸਪਸ਼ਟ ਗੱਲ ਕਰਦੇ ਨੇ ਕਵੀ ਜੀਆਂ ਨੇ, ਰਾਜੇ ਦੇ ਪ੍ਰਥਾਏਂ ਵੀ ਕਿਹਾ ਤੇ ਅੱਜ ਵੀ ਆਪਾਂ ਇਹ ਗੱਲ ਦੇਖ ਸਕਦੇ ਹਾਂ, ਜਿਹਦੇ ਮੰਦੇ ਭਾਗ ਹਨ, ਮਾੜੇ ਭਾਗ ਨੇ, ਉਹਨਾਂ ਦੀ ਮੱਤ ਵਿਚਲ ਜਾਂਦੀ ਹੈ, ਬਦਲ ਜਾਂਦੀ ਹੈ, ਖੋਟੀ ਮੱਤ ਹੋ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਗੁਰਸਿੱਖੀ ਪਿਆਰੀ ਨਹੀਂ ਲੱਗਦੀ ਹੈ। ਅੱਜ ਵੀ ਬਹੁਤ ਲੋਕ ਸਿੱਖੀ ਦੀਆਂ ਗੱਲਾਂ ਤਾਂ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਨੇ, ਪਰ ਸਿੱਖੀ ਦੇ ਨੇੜੇ ਵੀ ਨਹੀਂ ਹੁੰਦੇ, ਬਲਕਿ ਉਹ ਜਿਉਂ ਨਿਗੋਰਾ ਬਹੁ ਬਾਤਾਂ ਜਾਣੈ। ਜਿਹੜੇ ਗੁਰਸਿੱਖ ਨੇ ਉਹਨਾਂ ਨੂੰ ਕਹਿਣਗੇ ਵੀ ਤੁਸੀਂ ਕਿਹੜਾ ਜ਼ਿਆਦਾ ਵੱਡੇ ਸਿੱਖ ਹੋ ਜੇ ਅਸੀਂ ਨਹੀਂ ਕੇਸ ਰੱਖੇ। ਇਹੀਆਂ ਜਿਹੀਆਂ ਗੱਲਾਂ, ਇਹੀਆਂ ਤਰਕਾਂ ਇਹ ਲੋਕ ਕਰਦੇ ਨੇ, ਕਿਉਂਕਿ ਮਾੜੇ ਭਾਗ ਨੇ ਉਹਨਾਂ ਲੋਕਾਂ ਦੇ। ਸੰਸਾਰ ਦੇ ਵਿੱਚ ਗੱਲਾਂ ਕਰ ਲੈਣੀਆਂ, ਦਿਖਾਵਾ ਕਰ ਲੈਣਾ ਵੱਖਰੀ ਚੀਜ਼ ਹੁੰਦੀ ਹੈ। ਪ੍ਰੈਕਟੀਕਲੀ ਤੌਰ 'ਤੇ ਅੰਦਰੋਂ ਸਮਰਪਿਤ ਹੋ ਜਾਣਾ ਇੱਕ ਵੱਖਰੀ ਖੇਡ ਹੁੰਦੀ ਹੈ। ਸੋ ਇਸ ਤਰ੍ਹਾਂ ਕਵੀ ਜੀਆਂ ਨੇ ਰਾਜੇ ਦੇ ਪ੍ਰਥਾਏਂ ਜੋ ਬਚਨ ਕੀਤਾ ਹੈ, ਦੱਸਿਆ ਹੈ ਕਿ ਉਹਦੀ ਮੱਤ ਉਲਟ ਹੋ ਗਈ, ਕਿਉਂਕਿ ਪਹਿਲਾਂ ਮਨ 'ਚ ਆ ਗਿਆ ਸੀ ਮੈਂ ਸਿੱਖ ਬਣ ਜਾਵਾਂਗਾ, ਪਰ ਹੁਣ ਉਲਟ ਹੋ ਗਈ ਕਿ ਮੈਂ ਸਿੱਖ ਨਹੀਂ ਬਣਨਾ, ਕਿਉਂਕਿ ਇਹ ਭਾਗਾਂ ਦੀ ਖੇਡ ਹੈ। ਸਿੱਖੀ ਨਾ ਭਾਏ, ਉਹਨਾਂ ਨੂੰ ਗੁਰਸਿੱਖੀ ਭਾਉਂਦੀ ਨਹੀਂ ਹੈ, ਉਹਨਾਂ ਨੂੰ ਸਿੱਖੀ ਪਿਆਰੀ ਨਹੀਂ ਲੱਗਦੀ।
ਜਿਮ ਚਾਹੈ ਪ੍ਰਭ ਤਿਮ ਕਰੈ, ਤਜੈ ਕਿਦੋਂ ਅਪਨਾਏ।
ਇਹ ਵਾਹਿਗੁਰੂ ਦੀ ਵੀ ਇੱਕ ਐਸੀ ਖੇਡ ਹੈ, ਵਾਹਿਗੁਰੂ ਦਿਆਲੂ ਹੋ ਜਾਣ, ਤਰਸ ਆ ਜੇ ਤਾਂ ਸਾਡੇ 'ਤੇ ਕਿਰਪਾ ਕਰ ਦਿੰਦੇ ਨੇ, ਸਾਰੇ ਔਗਣ ਮੇਟ ਕੇ ਵੀ ਸਾਨੂੰ ਆਪਣੇ ਚਰਨਾਂ 'ਚ ਜੋੜ ਲੈਂਦੇ ਨੇ। ਪਰ ਜੇ ਵਾਹਿਗੁਰੂ ਦੀ ਰਹਿਮਤ ਨਾ ਵਰਤੇ ਤਾਂ ਉਹਦੇ ਹੁਕਮ ਵਿੱਚ ਜਿਵ ਚਾਹੈ ਤਿਵ ਕਰੈ, ਭਾਵ ਅਸੀਂ ਵਿਛੜੇ ਰਹਿ ਜਾਂਦੇ ਹਾਂ, ਗੁਰੂ ਤੋਂ ਦੂਰ ਰਹਿ ਜਾਂਦੇ ਹਾਂ, ਸਿੱਖੀ ਤੋਂ ਦੂਰ ਰਹਿ ਜਾਂਦੇ ਹਾਂ, ਕਿਉਂਕਿ ਸਾਡੀ ਆਤਮਾ ਦੇ ਅੰਦਰੋਂ ਪੁਕਾਰ ਨਹੀਂ ਹੋਈ ਹੈ। ਜਿਸ ਪੁਕਾਰ ਨੂੰ ਸੁਣ ਕੇ ਵਾਹਿਗੁਰੂ ਜਾਂ ਸਤਿਗੁਰੂ ਸਾਡੇ ਤੇ ਦਰਬ ਪੈਣ, ਤਰਸ ਕਰਨ। ਤਰਸ ਪਿਆ ਮਹਿ ਰਹਿਮਤ ਹੋਈ, ਇਹ ਰਹਿਮਤ ਹੋਣੀ ਹੁੰਦੀ ਹੈ ਜਿਹੜੀ ਸਾਡੀ ਆਤਮਾ ਦੇ ਅੰਦਰੋਂ ਜਦੋਂ ਪੁਕਾਰ ਪੈਦਾ ਹੁੰਦੀ ਹੈ, ਫਿਰ ਵਾਹਿਗੁਰੂ ਤੇ ਸਤਿਗੁਰੂ ਕਿਰਪਾ ਕਰ ਦਿੰਦੇ ਨੇ। ਪਰ ਜੇ ਸਾਡੀ ਆਤਮਾ 'ਚ ਇਹ ਪੁਕਾਰ ਨਹੀਂ ਹੈ ਤਾਂ ਉਹਦੀ ਰਹਿਮਤ ਵਰਤਦੀ ਨਹੀਂ ਹੈ। ਹੁੰਦਾ ਇਹ ਸਾਰਾ ਕੁਝ ਵਾਹਿਗੁਰੂ ਦੇ ਹੁਕਮ ਵਿੱਚ ਹੈ।
ਚੌਪਈ ਫਟਕ ਮਨੰਦ ਹੁਤੀ ਮਤ ਕਾਚੀ।
ਕਵੀ ਜੀ ਨੇ ਪ੍ਰਮਾਣ ਦਿੱਤਾ ਹੈ, ਫਟਕ ਕਹਿੰਦੇ ਨੇ ਸੀਸੇ ਨੂੰ, ਜਿਹੜਾ ਕੱਚ ਹੁੰਦਾ ਹੈ, ਕੱਚ ਦਾ ਸੀਸਾ, ਬਲੌਰੀ ਕੱਚੇ ਕੱਚ ਦਾ। ਇਹ ਜਿਹੜੀ ਸਾਡੀ ਮੱਤ ਹੈ ਉਹ ਕੱਚੇ ਸੀਸੇ ਦੇ ਨਿਆਈਂ ਸਾਡੀ ਮੱਤ ਬੁੱਧੀ ਵੀ ਕੱਚੀ ਹੈ।
ਡਿਗ ਸਤ ਸੰਗ ਰੰਗ ਸੁਭ ਰਾਚੀ।
ਜਦੋਂ ਸਤ ਸੰਗਤ ਦੇ ਹਜ਼ੂਰ ਸਤ ਸੰਗਤ ਦੇ ਵਿੱਚ ਰਹਿੰਦੇ ਹਾਂ ਤਾਂ ਸਾਡੀ ਮੱਤ ਦੇ ਉੱਤੇ ਸੰਗਤ ਦਾ ਪ੍ਰਭਾਵ ਪਿਆ ਰਹਿੰਦਾ ਹੈ। ਕਬੀਰ ਜੀ ਨੇ ਤਦੇ ਕਿਹਾ, ਕਬੀਰ ਮਨ ਪੰਖੀ ਭਇਆ ਉਡ ਉਡ ਦਹ ਦਹਿ ਦਿਸ ਜਾਏ, ਜੋ ਜੈਸੈ ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਕੱਚੀ ਮੱਤ ਨੂੰ ਜਦੋਂ ਸੰਗਤ ਮਿਲ ਜਾਂਦੀ ਹੈ, ਫਿਰ ਮਨ 'ਚ ਉਹ ਸੰਗਤ ਦਾ ਰੰਗ ਲੱਗ ਜਾਂਦਾ ਹੈ ਕਿ ਮੈਂ ਵੀ ਸਿੱਖ ਬਣ ਜਾਂ, ਸਿੱਖੀ ਧਾਰਨ ਕਰ ਲਾਂ, ਗੁਰੂ ਦੇ ਚਰਨਾਂ 'ਚ ਜੁੜ ਜਾਂ। ਕਿਉਂਕਿ ਜਿਹੜਾ ਕੱਚਾ ਕੱਚ ਹੁੰਦਾ ਹੈ ਉਹਦੇ ਕੋਲ ਲਾਲ ਰੰਗ ਰੱਖ ਦਿਓ, ਉਹ ਲਾਲ ਰੰਗ ਫੜ ਲੈਂਦਾ ਹੈ, ਹਰਾ ਰੰਗ ਰੱਖ ਦਿਓ, ਹਰਾ ਫੜ ਲੈਂਦਾ ਹੈ। ਜਿਹਾ ਜਿਹਾ ਰੰਗ ਉਹਦੇ ਕੋਲ ਰੱਖ ਦੋਗੇ ਉਸੇ ਤਰ੍ਹਾਂ ਦੀ ਉਹਦੇ ਵਿੱਚੋਂ ਰੋਸ਼ਨੀ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸੇ ਤਰ੍ਹਾਂ ਫਟਕ ਕੱਚੇ ਸੀਸੇ ਦੀ ਨਿਆਈ ਸਾਡੀ ਕੱਚੀ ਮੱਤ ਹੈ।
ਵਿਸਰਿਓ ਜਬੈ ਤਥਾ ਰਹਿ ਗਇਓ।
ਸੋ ਜਦੋਂ ਉਹ ਲਾਲ ਰੰਗ ਚੱਕ ਕੇ ਪਰੇ ਕਰ ਦਈਏ, ਫਿਰ ਸੀਸਾ ਸੀਸਾ ਹੀ ਰਹਿ ਜਾਂਦਾ ਹੈ। ਇਸੇ ਤਰ੍ਹਾਂ ਰਾਜਾ ਸੀ ਜਿਹੜਾ ਭੀਮ ਚੰਦ, ਜਿੰਨਾ ਚਿਰ ਗੁਰੂ ਦੇ ਦਰਬਾਰ 'ਚ ਮਹਾਰਾਜ ਦੀ ਹਜ਼ੂਰੀ 'ਚ ਰਿਹਾ, ਮਨ 'ਚ ਸਿੱਖੀ ਦਾ ਪਿਆਰ ਜਾਗਿਆ। ਪਰ ਜਦੋਂ ਸਤਿਗੁਰਾਂ ਕੋਲ ਉੱਠ ਕੇ ਆਪਣੇ ਡੇਰੇ ਸਥਾਨ 'ਤੇ ਚਲਿਆ ਗਿਆ, ਫਿਰ ਉਸੇ ਤਰ੍ਹਾਂ ਦੇ ਹੀ ਹੋ ਗਿਆ ਜਿਵੇਂ ਪਹਿਲਾਂ ਦੇ ਖਿਆਲ ਸਨ।
ਜਥਾ ਪ੍ਰਥਮ ਮੂਰਖ ਮਤ ਭਇਓ।
ਇਸ ਤਰ੍ਹਾਂ ਉਸੇ ਤਰ੍ਹਾਂ ਹੋ ਗਿਆ ਜਿਸ ਤਰ੍ਹਾਂ ਪਹਿਲਾਂ ਦੀ ਮੂਰਖ ਮੱਤ ਹੁੰਦੀ ਹੈ। ਆਪਾਂ ਵੀ ਇਹ ਹੁੰਦਾ ਗੁਰੂ ਕੇ ਦਰਬਾਰ 'ਚ ਬੈਠੇ ਕਥਾ ਕੀਰਤਨ ਜਦੋਂ ਸੁਣ ਰਹੇ ਹੁੰਦੇ ਹਾਂ, ਬੜਾ ਪਿਆਰਾ ਲੱਗਦਾ ਹੈ, ਮਨ ਚਾਹੁੰਦਾ ਹੈ ਕਿ ਸਿੱਖੀ ਧਾਰਨ ਕਰ ਲਈਏ, ਸੇਵਾ ਕਰਿਆ ਕਰੀਏ।
ਬਸ ਦਰਬਾਰ ਚੋਂ ਉੱਠ ਕੇ ਥੱਲੇ ਚਲੇ ਗਏ, ਉਹੀ ਖਿਆਲ, ਫਿਰ ਉਹੀ ਘਰ ਦੀਆਂ ਗੱਲਾਂ, ਕਾਰੋ ਵਿਹਾਰ, ਉਹੀ ਮਨ ਦੇ ਵਿੱਚ ਵਿਰੋਧਤਾ, ਈਰਖਾ, ਧੋਖਾ, ਫਰੇਬ, ਠੱਗੀਆਂ, ਉਹੀ ਗੱਲਾਂ ਫੇਰ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਇਸ ਤਰ੍ਹਾਂ ਦੀ ਇਹ ਕੱਚੀ ਮੱਤ ਦਾ ਕਰਤੱਵ ਹੈ।
ਜਿਮ ਰਵ ਕਿਰਨ ਮੁਕਰ ਪਰ ਪਾਸਨ।
ਇਸ ਤਰ੍ਹਾਂ ਵੀ ਇੱਕ ਪ੍ਰਮਾਣ ਦੇ ਰਹੇ ਨੇ ਕਵੀ ਜੀ ਵੀ ਜਿਸ ਤਰ੍ਹਾਂ ਸੂਰਜ ਦੀਆਂ ਕਿਰਨਾਂ ਸੀਸੇ ਦੇ ਉੱਤੇ ਪੈਂਦੀਆਂ ਹਨ,
ਕਰਤ ਹੁਤਾਸਨ ਤੁਰਤ ਪ੍ਰਕਾਸ਼ਨ।
ਕਿਉਂਕਿ ਸੂਰਜ ਦੀਆਂ ਕਿਰਨਾਂ ਜਦੋਂ ਸੀਸੇ ਤੇ ਪੈਂਦੀਆਂ ਨੇ, ਉਹਦੇ ਵਿੱਚ ਫੇਰ ਬਹੁਤ ਜ਼ਿਆਦਾ ਆਪਾਂ ਝਲਕੋਰ ਵੀ ਉਹਨੂੰ ਕਹਿੰਦੇ ਹਾਂ ਸੀਸੇ ਦੀ, ਉਹਦੇ ਵਿੱਚੋਂ ਇੱਕ ਤੇਜ਼ ਚਮਕ ਪੈਦਾ ਹੋ ਜਾਂਦੀ ਹੈ।
ਤੇਜ ਸਹਿਤ ਹੋਏ ਜਾਤ ਪ੍ਰਤਾਪੀ।
ਇੰਨੀ ਤੇਜ਼ ਉਹਦੇ ਵਿੱਚੋਂ ਰੋਸ਼ਨੀ ਨਿਕਲਦੀ ਹੈ ਸੀਸੇ ਦੇ ਵਿੱਚੋਂ, ਜਦੋਂ ਆਪਾਂ ਉਹਦੇ ਸਾਹਮਣੇ ਸੀਸਾ ਕਰ ਦਈਏ। ਦੂਸਰੇ ਪਾਸੇ ਜਿਹੜੀ ਕੋਈ ਲੱਕੜ ਪਈ ਹੈ ਜਾਂ ਕਾਗਜ਼ ਪਈ ਹੈ, ਤੇਜ਼ ਪ੍ਰਕਾਸ਼ੀ ਉਹਨੂੰ ਅੱਗ ਲਾ ਦਿੰਦਾ ਹੈ, ਇੰਨੀ ਉਹਦੇ ਵਿੱਚ ਤਪਸ਼ ਹੋ ਜਾਂਦੀ ਹੈ।
ਮੋਹ ਦਾਰ ਕੋ ਦੇਵਤ ਖਾਪੀ।
ਫਿਰ ਜਿਹੜਾ ਮੋਹ ਰੂਪੀ ਲੱਕੜ ਹੈ, ਉਹੀ ਸੀਸਾ ਮੋਹ ਰੂਪੀ ਲੱਕੜ ਨੂੰ ਫੂਕ ਦਿੰਦਾ ਹੈ। ਜਿਹੜਾ ਇੱਕ ਸੀਸਾ ਹੈ, ਜਦੋਂ ਸੂਰਜ ਦੀਆਂ ਕਿਰਨਾਂ ਪੈਂਦੀਆਂ ਨੇ, ਪੁਰਾਣੇ ਸਮੇਂ 'ਚ ਅੱਗ ਮਚਾ ਲਿਆ ਕਰਦੇ ਸੀ ਇਸ ਤਰ੍ਹਾਂ। ਸੋ ਦੂਸਰੇ ਪਾਸੇ ਜਦੋਂ ਉਹਦੀ ਇੰਨੀ ਤੇਜ਼ ਤਿੱਖੀ ਰੋਸ਼ਨੀ ਪੈਂਦੀ ਹੈ, ਅੱਗ ਲਾ ਦਿੰਦਾ ਹੈ, ਕੁਛ ਚਿਰ ਟਿਕਾਉਣ ਦਾ ਪੈਂ ਟਿਕਾਉਣੀ ਪੈਂਦੀ ਹੈ ਥੋੜ੍ਹਾ ਸਮਾਂ। ਇਸੇ ਤਰ੍ਹਾਂ ਸਾਡੀ ਬੁੱਧੀ ਸੀਸਾ ਹੈ, ਮੱਤ ਸਾਡੀ ਸੀਸਾ ਹੈ। ਮੱਤ ਬੁੱਧੀ ਸੀਸੇ ਤੇ ਗੁਰੂ ਦੀ ਸੰਗਤ, ਗੁਰੂ ਦਾ ਤੇਜ ਪ੍ਰਤਾਪ, ਜਦੋਂ ਸੂਰਜ ਰੂਪ ਸਤਿਗੁਰਾਂ ਦੀ ਸੰਗਤ ਦੀ ਰੋਸ਼ਨੀ ਪੈਂਦੀ ਹੈ, ਤਾਂ ਜਿਹੜੀ ਸਾਡੇ ਅੰਦਰ ਖੋਟੀ ਮੱਤ ਹੈ, ਸਾਡੇ ਅੰਦਰ ਵਿਕਾਰ ਹਨ, ਸਾਡੇ ਅੰਦਰ ਮੋਹ ਹੈ, ਉਹ ਸਾਰੀਆਂ ਚੀਜ਼ਾਂ ਨੂੰ ਸਾੜ ਦਿੰਦੀ ਹੈ। ਗੁਰੂ ਦੀ ਤੇਜ ਕਿਰਨ ਬੁੱਧੀ ਰੂਪ ਸੀਸੇ ਤੇ ਪਈ ਹੋਈ ਸਾਡੇ ਅੰਦਰੋਂ ਮੋਹ ਰੂਪ ਲੱਕੜ ਨੂੰ ਖਤਮ ਕਰ ਦਿੰਦੀ ਹੈ, ਸਾੜ ਦਿੰਦੀ ਹੈ।
ਜੇ ਰਵ ਕਿਰਨ ਛੁਐ ਨੈ ਤਾਹੂੰ।
ਅਗਰ ਜੇ ਸੀਸੇ ਦੇ ਉੱਤੇ ਸੂਰਜ ਦੀਆਂ ਕਿਰਨਾਂ ਨਾ ਪੈਣ,
ਰਹੈ ਤਥਾ ਹੋਏ ਕਾਜ ਨ ਕਾਹੂੰ।
ਤਾਂ ਉਹ ਕਿਸੇ ਕੰਮ ਦਾ ਨਹੀਂ ਹੈ ਸੀਸਾ, ਜੇ ਸੂਰਜ ਦੀ ਕਿਰਨ ਨਹੀਂ ਪੈਂਦੀ ਛਾਂ ਦੇ ਵਿੱਚ। ਸੂਰਜ ਦੇ ਸਾਹਮਣੇ ਹੋ ਕੇ ਕੰਮ ਕਰਦਾ। ਸਾਡਾ ਮਨ, ਸਾਡੀ ਬੁੱਧੀ ਵੀ ਗੁਰੂ ਦੇ ਸਾਹਮਣੇ, ਗੁਰੂ ਦੇ ਪਿਆਰ ਦੇ ਵਿੱਚ ਡੁੱਬੀ ਹੋਵੇ, ਤਾਂ ਹੀ ਸਾਡੇ ਅੰਦਰੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਬੁਰਾਈਆਂ ਨੂੰ ਖਤਮ ਕਰਦੀ ਹੈ। ਜੇ ਸਾਡੀ ਮੱਤ, ਬੁੱਧੀ, ਮਨ ਗੁਰੂ ਦੇ ਸਾਹਮਣੇ ਨਹੀਂ ਹੈ, ਤਾਂ ਜਿਹੜੇ ਇਹ ਵਿਕਾਰ ਹਨ ਉਹ ਉਸੇ ਤਰ੍ਹਾਂ ਸਾਡੇ ਅੰਦਰ ਪਏ ਰਹਿੰਦੇ ਹਨ। ਸਾਡੀ ਨਾ ਬੁੱਧੀ ਕੰਮ ਕਰਦੀ ਹੈ, ਨਾ ਮੱਤ ਕੰਮ ਕਰਦੀ ਹੈ, ਨਾ ਇਸ ਤਰ੍ਹਾਂ ਉਹਨਾਂ ਦੇ ਕਿੰਨਾ ਮਨ ਕੰਮ ਕਰਦਾ ਹੈ। ਜਿਵੇਂ ਇੱਕ ਸੀਸਾ ਸੂਰਜ ਦੇ ਸਾਹਮਣੇ ਹੀ ਕੰਮ ਕਰਦਾ ਹੈ, ਉਹ ਤੋਂ ਪਰੇ ਹੋ ਕੇ ਕੋਈ ਕੰਮ ਨਹੀਂ ਕਰਦਾ, ਉਹ ਤੇਜ਼ ਉਹ ਅਗਨੀ ਤੇਜ਼ ਪ੍ਰਕਾਸ਼ ਦੀ ਨਹੀਂ ਹੈ।
ਇਸੇ ਤਰ੍ਹਾਂ ਸਾਡੇ ਤੇ ਵੀ ਜਦੋਂ ਗੁਰੂ ਦਾ ਤੇਜ ਪ੍ਰਤਾਪ ਪੈਂਦਾ ਹੈ, ਗੁਰੂ ਦੀ ਬਖਸ਼ਿਸ਼ ਹੁੰਦੀ ਹੈ, ਫੇਰ ਹੀ ਸਾਡੇ ਮਨ ਦੇ ਵਿੱਚੋਂ ਬੁਰਿਆਈਆਂ ਜਾਂਦੀਆਂ ਹਨ। ਇਸੇ ਕਰਕੇ ਮਹਾਰਾਜ ਵਾਰ-ਵਾਰ ਕਹਿੰਦੇ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਫੇਰ ਹੀ ਇਹ ਦਾਤ ਵਰਤਦੀ ਹੈ ਜਦੋਂ ਗੁਰੂ ਦੇ ਸਨਮੁਖ ਹੋ ਜਾਈਏ, ਕਿਉਂਕਿ ਗੁਰੂ ਦੇ ਸਨਮੁਖ ਹੋ ਕੇ ਹੀ ਕਰਤੱਵ ਬਣਦਾ ਹੈ। ਜਿੰਨਾ ਚਿਰ ਸਨਮੁਖ ਨਹੀਂ ਹੁੰਦੇ, ਉਨਾ ਚਿਰ ਇਹ ਮਨ ਮਨਮੁਖ ਹੀ ਬਣਿਆ ਰਹਿੰਦਾ ਹੈ, ਔਗਣਾਂ ਦਾ ਭਰਿਆ ਰਹਿੰਦਾ ਹੈ।
ਤਿਮ ਸ਼ਰਦਾ ਉਰ ਤੇ ਗੁਰ ਹਰੀ।
ਇਸੇ ਤਰ੍ਹਾਂ ਜਿੰਨਾ ਚਿਰ ਰਾਜਾ ਮਹਾਰਾਜ ਦੇ ਹਜ਼ੂਰ ਰਿਹਾ, ਉਨਾ ਚਿਰ ਤਾਂ ਮਨ ਦੇ ਵਿੱਚ ਚੰਗੇ ਖਿਆਲ ਆਉਂਦੇ ਰਹੇ, ਚੰਗੀਆਂ ਗੱਲਾਂ ਆਉਂਦੀਆਂ ਰਹੀਆਂ। ਜਦੋਂ ਸਤਿਗੁਰੂ ਮੇਰੇ ਬਾਜਾਂ ਵਾਲੇ ਕਲਗੀਧਰ ਪਿਤਾ ਜੀਆਂ ਤੋਂ ਆਪਣੇ ਡੇਰੇ 'ਚ ਚਲਿਆ ਗਿਆ, ਆਪਣੇ ਐਸੋ ਐਸੋ ਇਸ਼ਰਤ ਆਰਾਮ ਦੇ ਵਿੱਚ ਪਹੁੰਚ ਗਿਆ, ਜਦੇ ਨਾਲ ਦੀ ਨਾਲ ਮਤ, ਮਤ ਵਿਛੜ ਗਈ ਹੈ। ਉਹੀ ਖਿਆਲ ਪਹਿਲਾਂ ਵਾਲੇ, ਰਾਜਿਆਂ ਵਾਲੇ, ਹੰਕਾਰ ਵਾਲੇ, ਰਾਜ ਭਾਗ ਵਾਲੇ, ਉਹੀ ਹੰਕਾਰ ਉਹਦੇ ਵਿੱਚ ਮਤ ਵਿਚਲ ਗਈ, ਬਣ ਗਏ ਹਨ।
ਰਹਿਓ ਪ੍ਰਥਮ ਸਮ ਕਹੂੰ ਨ ਸਰੀ।
ਹੁਣ ਪ੍ਰਥਮ ਪਹਿਲਾਂ ਸਮਾਨ ਹੀ ਹੋ ਗਿਆ ਹੈ ਰਾਜੇ ਦਾ ਮਨ। ਕੋਈ ਗੱਲ ਨਹੀਂ ਸਰੀ ਗੁਰੂ ਦੇ ਚਰਨਾਂ 'ਚ ਆ ਕੇ, ਕੋਈ ਲਾਹਾ ਨਹੀਂ ਲੈ ਸਕਿਆ ਹੈ। ਅਸੀਂ ਵੀ ਬਹੁਤ ਲੋਕ ਗੁਰੂ ਘਰ ਵਿੱਚ ਆਉਂਦੇ ਹਾਂ, ਗੁਰੂ ਦਰ 'ਤੇ ਆਉਂਦੇ ਹਾਂ, ਆ ਕੇ ਖਿਆਲ ਜ਼ਰੂਰ ਬਣ ਜਾਂਦੇ ਨੇ ਕਈ ਵਾਰੀ, ਪਰ ਜਦੋਂ ਚਲੇ ਜਾਂਦੇ ਹਾਂ ਫਿਰ ਉਹੀ ਮਨ ਦੇ ਅੰਦਰ ਸੰਸਾਰੀ ਕਰਤੱਵ ਚੱਲ ਪੈਂਦੇ ਨੇ, ਫੇਰ ਮਨ ਸੰਸਿਆਂ 'ਚ ਜਾ ਡੁੱਬਦਾ ਹੈ, ਫਿਰ ਖਾਲੀ ਰਹਿ ਜਾਂਦੇ ਹਾਂ। ਇਸੇ ਕਰਕੇ ਮਹਾਰਾਜ ਕਹਿੰਦੇ ਨੇ ਵੀ ਸਤ ਸੰਗਤ ਵਾਰ-ਵਾਰ ਕਰਨੀ ਚਾਹੀਦੀ ਹੈ ਸਾਨੂੰ। ਪਾਤਸ਼ਾਹ ਕਹਿੰਦੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ। ਸੰਗਤ ਕੇ ਗੁਣ ਬਹੁਤ ਅਧਿਕਾਈ, ਪੜ ਸੂਆ ਗਨ ਕੋ ਧਾਰੇ। ਇਹੀ ਸੰਗਤ ਦਾ ਵੱਡਾ ਗੁਣ ਹੈ ਕਿ ਸਾਡੀ ਮੱਤ ਫਿਰ ਗੁਰੂ ਦੇ ਚਰਨਾਂ 'ਚ ਜੁੜੀ ਰਹਿੰਦੀ ਹੈ।
ਦਿਵਸ ਆਗਲੇ ਰੁਖਸਤ ਜਾਚੀ।
ਹੁਣ ਮਨ ਦੇ ਵਿੱਚ ਖਿਆਲ ਹੋ ਗਏ ਸੀ, ਬਦਲ ਚੁੱਕਿਆ ਸੀ। ਫਿਰ ਦੂਸਰੇ ਦਿਨ ਸਤਿਗੁਰਾਂ ਤੋਂ ਵਿਦਾਇਗੀ ਕਰਨ ਵਾਸਤੇ ਆਪਣਾ ਮੰਤਰੀ ਭੇਜਿਆ ਕਿ ਮੈਂ ਵਾਪਸ ਜਾਣਾ ਚਾਹੁੰਦਾ ਹਾਂ। ਇਹੋ ਮਹਾਰਾਜਿਆਂ ਤੋਂ ਆਗਿਆ ਮੰਗੀ।
ਹੰਕਾਰੀ ਮੂਰਖ ਮਤ ਕਾਚੀ।
ਹੰਕਾਰ ਪੈਦਾ ਹੋ ਗਿਆ, ਮੂਰਖ ਸੀ, ਕੱਚੀ ਮੱਤ ਸੀ।
ਗਿਰਪਤ ਕੋ ਰਿਓ ਜਬ ਆਈ।
ਇਸ ਤਰ੍ਹਾਂ ਕਿਉਂਕਿ ਜਿਹੜਾ ਇਹ ਪਹਾੜੀ ਰਾਜਾ ਸੀ, ਸਤਿਗੁਰੂ ਮਹਾਰਾਜ ਜੀ ਨੂੰ ਜਦੋਂ ਪਤਾ ਲੱਗਿਆ ਵੀ ਇਹਨੇ ਜਾਣਾ ਹੈ,
ਗਿਰਪਤ ਕੋ ਰਿਓ ਆਸੈ ਪ੍ਰਭ ਜਾਨਾ।
ਸਤਿਗੁਰੂ ਮਹਾਰਾਜ ਇਸ ਪਹਾੜੀ ਰਾਜੇ ਦਾ, ਕਿਉਂਕਿ ਅੰਤਰਜਾਮੀ ਸਤਿਗੁਰੂ ਸਨ, ਕਲਗੀਧਰ ਮਹਾਰਾਜ ਜੀਆਂ ਨੇ ਜਾਣ ਲਿਆ।
ਕਿ ਇਹਦੇ ਮਨ ਦੇ ਅੰਦਰ ਕੀ ਖਿਆਲ ਪੈਦਾ ਹੋ ਗਏ ਹਨ।
ਕਰਨ ਬਿਸਰਜਨ ਕੋ ਹਿਤ ਠਾਨਾ।
ਮਹਾਰਾਜ ਨੇ ਵੀ ਇਹਨੂੰ ਵਿਦਾ ਕਰਨਾ ਮਨ ਦੇ ਵਿੱਚ ਠਾਣ ਲਿਆ ਕਿ ਚਲੋ ਹੁਣ ਵਿਦਾਇਗੀ ਦੇ ਦਿੰਦੇ ਹਾਂ ਜਾਣ ਵਾਸਤੇ।
ਬਾਸੁਰ ਜਾਮ ਰਿਓ ਜਬ ਆਈ।
ਇਸ ਤਰ੍ਹਾਂ ਉਹ ਦਿਨ ਜਿਹੜਾ ਇੱਕ ਪਹਿਰ ਅਜੇ ਰਹਿ ਗਿਆ ਹੈ, ਸ਼ਾਮ ਦਾ ਸਮਾਂ ਹੋਣ ਵਾਲਾ ਸੀ।
ਪੁਨ ਸਤਿਗੁਰ ਨਿਜ ਸਭਾ ਲਗਾਈ।
ਤੀਸਰੇ ਪਹਿਰ ਦਾ ਦੀਵਾਨ ਸਜਾਇਆ ਕਲਗੀਧਰ ਪਿਤਾ ਜੀਆਂ ਨੇ।
ਪਠਮਾਨ ਕੋ ਮੈਂ ਪਹਕਾਰਾ।
ਕਲਗੀਧਰ ਮਹਾਰਾਜ ਜੀਆਂ ਨੇ ਆਪਣਾ ਮੇਵੜਾ ਗੁਰਸਿੱਖ ਭੇਜ ਕੇ ਰਾਜੇ ਭੀਮ ਚੰਦ ਨੂੰ ਦਰਬਾਰ ਦੇ ਵਿੱਚ ਸੱਦਿਆ ਹੈ।
ਆਇਓ ਲੈ ਸਮਾਜ ਭਟ ਭਾਰਾ।
ਜਦੋਂ ਇਹਦੇ ਕੋਲ ਸੁਨੇਹਾ ਗਿਆ ਤਾਂ ਹੁਣ ਭੀਮ ਚੰਦ ਰਾਜਾ ਕਿ ਮੈਂ ਅੱਜ ਹੁਣ ਵਿਦਾਇਗੀ ਲੈਣੀ ਹੈ। ਮਨ ਦੇ ਵਿੱਚ ਹੰਕਾਰ ਧਾਰਨ ਕਰਕੇ ਸਮਾਜ, ਕਿਉਂਕਿ ਰਾਜਾ ਸੀ, ਬਹੁਤ ਵਸਤੂਆਂ ਨਾਲ ਲੈ ਕੇ ਆਇਆ ਸੀ, ਬਾਹਲੇ ਜਦੇ ਮਹਿੰਗੀ ਪੋਸ਼ਾਕੇ, ਮਹਿੰਗੀ ਕਲੰਗੀ, ਫੌਜਾਂ, ਫੌਜਾਂ ਦੇ ਵਸਤਰ, ਫਿਰ ਇਹਨੇ ਸਾਰੀ ਜਿੰਨੀ ਐਸ਼ਵਰ, ਜਿੰਨੀ ਵਧੀਆ ਵਧੀਆ ਚੀਜ਼ਾਂ ਲੈ ਕੇ ਆਇਆ ਸੀ, ਆਪ ਵੀ ਆਪਣੇ ਨਾਲ ਦਿਆਂ ਨੂੰ ਵੀ ਪਹਿਨਾ ਕੇ ਬੜੀ ਭਾਵ ਕੇ ਚੜ੍ਹਾਈ ਕਰਕੇ ਆਇਆ ਹੈ।
ਨਿਜ ਦਲ ਬਲ ਕੋ ਕਰੈ ਦਿਖਾਵਨ।
ਇਹਨੇ ਦਿਖਾਉਣਾ ਕੀਤਾ ਆਪਣਾ ਬਲ, ਆਪਣੀ ਫੌਜ, ਆਪਣੀ ਸ਼ਕਤੀ ਦਾ ਪ੍ਰਗਟਾਵਾ ਕਰਦਾ ਹੈ।
ਜਿਸ ਤੇ ਬਡੋ ਲਖੈ ਗੁਰ ਪਾਵਨ।
ਇਸ ਕਰਕੇ ਇਹਦੇ ਮਨ ਦੇ ਵਿੱਚ ਸੀ ਕਿ ਪਾਵਨ ਭਾਵ ਕਵੀ ਜੀ ਨੇ ਬੜਾ ਪਿਆਰਾ ਬਚਨ ਕੀਤਾ ਕਿ ਪਾਵਨ ਸਤਿਗੁਰੂ, ਸਤਿਗੁਰੂ ਪਵਿੱਤਰ ਸਨ ਕਿ ਮੇਰੇ ਸਤਿਗੁਰੂ ਮਹਾਰਾਜ। ਪਰ ਰਾਜੇ ਦੇ ਮਨ 'ਚ ਨਹੀਂ ਸੀ, ਉਹਦੇ ਵਿੱਚ ਤਾਂ ਹੰਕਾਰ ਸੀ ਕਿ ਰਾਜ ਭਾਵ ਕਿ ਸਤਿਗੁਰੂ ਸਮਝ ਲੈਣ ਕਿ ਮੈਂ ਬਹੁਤ ਵੱਡਾ ਹਾਂ, ਬੜਾ ਬਲੀ ਹਾਂ। ਆਪਣੇ ਆਪ ਨੂੰ ਆਪਣਾ ਹੰਕਾਰ ਆਪਣਾ ਦਿਖਾਉਣ ਵਾਸਤੇ ਆਇਆ ਹੈ।
ਜੇਤ ਪ੍ਰਭਤਾ ਕਰ ਕੀ ਸਾਰੀ।
ਜਿੰਨੀ ਵੀ ਇਹਦੇ ਘਰ ਦੀ ਪ੍ਰਭੁਤਾ ਸੀ, ਭਾਵ ਇਹਦੇ ਕੋਲ ਮਹਿੰਗੀਆਂ ਵਸਤੂਆਂ ਸਨ,
ਆਨੀ ਸੰਗ ਗ੍ਰੇਸ਼ ਹਕਾਰੀ।
ਇਹ ਪਹਾੜੀ ਰਾਜੇ ਨੇ ਆਪਣੇ ਨਾਲ ਲੈ ਕੇ ਆਂਦੀਆਂ ਹਨ। ਅੱਗੇ ਚਾਂਦੀ ਦੇ ਡੰਡੇ ਲੈ ਕੇ ਚੱਲਦੇ ਸੀ ਇਹਦੇ ਮੂਹਰੇ ਚੋਬਦਾਰ, ਅੱਜ ਉਹਨਾਂ ਨੂੰ ਸੋਨੇ ਦੇ ਡੰਡੇ ਫੜਾ ਦਿੱਤੇ। ਜਿਹੜੀ ਫੌਜ ਸੀ ਉਹਨਾਂ ਦੀ ਬਹੁਤ ਮਹਿੰਗੀ ਵਰਦੀ, ਜਰੀਦਾਰ ਕੱਢੇ ਹੋਏ, ਆਪ ਵੀ ਇੱਕ ਮਹਿੰਗੀ ਕਲਗੀ ਸ਼ੀਸ਼ ਤੇ ਲਾਈ, ਚੀਰਾ ਬੰਨੇ, ਬਹੁਤ ਮਹਿੰਗਾ ਪੋਸ਼ਾਕਾ ਪਾ ਪਾਇਆ ਇਸ ਨੇ, ਜਿਵੇਂ ਜੋੜਾ, ਜਿਵੇਂ ਅੱਜ ਕੱਲ੍ਹ ਆਪਾਂ ਵੀ ਵਿਆਹਾਂ 'ਚ ਲੋਕ ਕਰਦੇ ਨੇ ਦਿਖਾਉਣ ਵਾਸਤੇ ਦਿਖਾਵਾ, ਇਹ ਪੂਰਾ ਦਿਖਾਵਾ ਕਰਨ ਵਾਸਤੇ ਆਇਆ ਹੈ।
ਨਮੋ ਕਰਤ ਪ੍ਰਭ ਕੇ ਟਿਕ ਥਰਿਓ।
ਸਤਿਗੁਰੂ ਮਹਾਰਾਜ ਦੇ ਹਜ਼ੂਰ ਆ ਕੇ ਨਮਸਕਾਰ ਕੀਤੀ। ਪਾਤਸ਼ਾਹ ਜੀ ਦੇ ਹਜ਼ੂਰ ਸਮੇਂ ਦੇ ਮੁਤਾਬਕ ਮਹਾਰਾਜ ਫਿਰ ਵੀ ਸਤਿਕਾਰ ਦਿੰਦੇ ਹੁੰਦੇ ਸੀ, ਮੂਹੜਾ ਜਾਂ ਕੁਰਸੀ ਡਾਹੁੰਦੇ ਹੁੰਦੇ ਸੀ, ਉਹ 'ਤੇ ਬਿਠਾ ਦਿੱਤਾ ਹੈ।
ਬਿਨੈ ਸਹਿਤ ਮੁਖ ਬੋਲਨ ਕਰਿਓ।
ਫਿਰ ਮਹਾਰਾਜ ਜੀ ਨੂੰ ਬੇਨਤੀ ਕਰਦਾ ਹੈ
ਰਾਜ ਸਾਜ ਕੀ ਅਨੇਕ ਪ੍ਰਕਾਰਾ।
ਕੀ ਹੈ ਰਾਜ ਸਾਜ ਅਨੇਕਾਂ ਪ੍ਰਕਾਰ ਦਾ ਕਹਿਣ ਲੱਗਿਆ ਵੀ ਮੇਰਾ ਰਾਜ ਹੈ, ਰਾਜ ਦੇ ਵਿੱਚ ਅਨੇਕਾਂ ਪ੍ਰਕਾਰ ਦੀਆਂ ਵਸਤੂਆਂ ਹਨ, ਜ਼ਮੀਨ ਤੋਂ ਲੈ ਕੇ ਪਸ਼ੂ ਮਾਲ ਧਨ ਤੋਂ ਲੈ ਕੇ ਫੌਜਾਂ ਤੋਂ ਲੈ ਕੇ ਮਹਿਲਾਂ ਤੋਂ ਲੈ ਕੇ ਨਗਰਾਂ ਤੋਂ ਬੜਾ ਬੜਾ ਦੂਰ ਤੱਕ ਤੁਅੱਲਕਾ ਹੈ। ਇਉਂ ਕਹਿੰਦਾ ਮੇਰਾ ਵੱਡਾ ਰਾਜ ਹੈ।
ਕਹਿਤ ਬਾਤ ਬਨ ਖਿਲਨ ਸ਼ਿਕਾਰਾ।
ਫਿਰ ਸ਼ਿਕਾਰ ਖੇਡਣ ਦੀਆਂ ਵੀ ਗੱਲਾਂ ਕੀਤੀਆਂ ਕਿ ਮੈਂ ਬੜੀ ਦੂਰ ਤੱਕ ਸ਼ਿਕਾਰ ਖੇਡਣ ਵੀ ਜਾਂਦਾ ਹਾਂ, ਮੈਂ ਇਹ ਸ਼ਸਤਰ ਚਲਾ ਲੈਂਦਾ ਹਾਂ, ਤਲਵਾਰ ਚਲਾ ਲੈਂਦਾ ਹਾਂ, ਕਮਾਨ ਚਲਾਉਂਦਾ ਹਾਂ, ਨਿਸ਼ਾਨੇ ਲਾਉਂਦਾ ਹਾਂ, ਇੰਨੇ ਮੇਰੇ ਕੋਲ ਹਾਥੀ ਨੇ, ਇੰਨੀ ਮੇਰੀ ਘੋੜਿਆਂ ਦੀ ਫੌਜ ਹੈ, ਇੰਨੀ ਪੈਦਲ ਫੌਜ ਹੈ, ਇੰਨੀ ਰਥਾਂ ਨੇ। ਉਹ ਸਾਰੀਆਂ ਗੱਲਾਂ ਮਹਾਰਾਜ ਕੋਲ ਇਹਨੇ ਫਿਰ ਅੱਜ ਕਰੀਆਂ।
ਦ્વੈ ਘਟ ਕਾਜ ਬੈਠ ਬਿਤਾਈ।
ਦੋ ਕੁ ਘੜੀਆਂ ਅੱਜ ਮਹਾਰਾਜ ਦੇ ਹਜ਼ੂਰ ਜਦੋਂ ਬੈਠਿਆ ਹੈ,
ਨੰਦ ਚੰਦ ਤੇ ਦ੍ਰਿਸ਼ਟ ਚਲਾਈ।
ਕਲਗੀਧਰ ਮਹਾਰਾਜ ਨੇ ਦੇਖ ਲਿਆ ਕਿ ਹੰਕਾਰ ਦਿਖਾਉਣ ਵਾਸਤੇ ਆਇਆ। ਭਾਈ ਨੰਦ ਚੰਦ ਜੀ ਨੂੰ ਮਹਾਰਾਜ ਇਸ਼ਾਰਾ ਕਰਦੇ ਨੇ।
ਕਹਿਓ ਪ੍ਰਭੂ ਉਠ ਆਨੋ ਜਾਈ।
ਮਹਾਰਾਜ ਦਾ ਇਸ਼ਾਰਾ ਪਾ ਕੇ ਬੜੀ ਜਲਦੀ ਭਾਈ ਨੰਦ ਚੰਦ ਉੱਠ ਕੇ ਜਾ ਕੇ ਲੈ ਆਇਆ।
ਸਿਰੇ ਪਾਉ ਦੀਜੈ ਗਿਰ ਰਾਈ।
ਇਸ ਤਰ੍ਹਾਂ ਬਹੁਤ ਜ਼ਿਆਦਾ ਬੇਸ਼ਕੀਮਤ ਸਿਰੋਪਾਉ ਲਿਆਂਦਾ ਹੈ।
ਸੁਨਤ ਹੁਕਮ ਕੋ ਤਤ ਛਿਨ ਆਨਾ।
ਮਹਾਰਾਜ ਦੇ ਹੁਕਮ ਨਾਲ ਬੜੀ ਜਲਦੀ ਜਿਹੜਾ ਹੁਕਮ ਕੀਤਾ ਸੀ ਉਹਦੇ ਨਾਲ ਭਾਈ ਨੰਦ ਚੰਦ ਬੜਾ ਪਿਆਰਾ ਗੁਰਸਿੱਖ ਸੀ, ਮਸੰਦ ਵੀ ਸੀ, ਇਹ ਲਿਆਇਆ ਸਤਿਗੁਰਾਂ ਦੇ ਹੁਕਮ ਅਨੁਸਾਰ।
ਪਸ਼ੰਬਰ ਜਿਸ ਮੋਲ ਮਹਾਨਾ।
ਪਸ਼ਮੀਨੇ ਦਾ ਬਣਿਆ ਹੋਇਆ ਜਿਹਤੇ ਬਹੁਤ ਜ਼ਿਆਦਾ ਸੁੰਦਰ ਸੋਨੇ ਦੀ ਕਢਾਈ ਬੜਾ ਕੀਮਤੀ ਸੀ,
ਜਰੀ ਸ਼ੋਰ ਜਗ ਜਾਏ ਬਡੇਰੀ।
ਜਿਹਦੇ ਦੋਏ ਪੱਲੇ ਜਰੀਦਾਰ ਬੜੇ ਲੰਬੇ ਕੱਢੇ ਹੋਏ ਸਨ।
ਦੀਰਘ ਪਗੀਆ ਸੂਖਮ ਹੇਰੀ।
ਬਾਹਲੀ ਜ਼ਿਆਦਾ ਬਰੀਕ ਬੜੀ ਲੰਮੀ ਪੱਗ ਲਿਆਂਦੀ ਹੈ ਦਸਤਾਰ।
ਗੁਰ ਕੇ ਪਦ ਅਰਬਿੰਦ ਲਗਾਏ।
ਭਾਈ ਨੰਦ ਚੰਦ ਜੀ ਇਹ ਸਾਰਾ ਕੁਝ ਲਿਆ ਕੇ ਕਲਗੀਧਰ ਮਹਾਰਾਜ ਦੇ ਚਰਨਾਂ ਨੂੰ ਛੁਹਾ ਕੇ
ਦੀਨੀ ਨੰਦ ਚੰਦ ਗਿਰ ਰਾਏ।
ਇਹੋ ਭਾਈ ਨੰਦ ਚੰਦ ਜੀਆਂ ਨੇ ਸਤਿਗੁਰਾਂ ਦਾ ਇਸ਼ਾਰਾ ਪਾ ਕੇ ਇਸ ਪਹਾੜੀ ਰਾਜੇ ਨੂੰ ਦਿੱਤੀ।
ਲੈ ਨਿਜ ਕਰ ਮੈਂ ਸੀਸ ਲਗਾਈ।
ਜਿਵੇਂ ਆਪਾਂ ਸਰੋਪਾ ਭੇਟ ਕਰਦੇ ਹਾਂ, ਇਸ ਤਰ੍ਹਾਂ ਗੁਰੂ ਘਰ ਵੱਲੋਂ ਸਰੋਪਾ ਦਿੱਤਾ ਗਿਆ ਭੀਮ ਚੰਦ ਰਾਜੇ ਨੂੰ। ਭੀਮ ਚੰਦ ਨੇ ਭਾਈ ਨੰਦ ਚੰਦ ਜੀਆਂ ਦੇ ਕੋਲੋਂ ਇਹ ਵਸਤੂਆਂ ਗੁਰੂ ਘਰ ਦੀ ਸਰੋਪਾ ਦੀ ਦਾਤ ਲੈ ਕੇ ਆਪਣੇ ਮਸਤਕ ਨੂੰ ਲਾਉਂਦਾ ਹੈ।
ਪੁਨ ਕੋਸ਼ਪ ਕੇ ਕਰ ਪਕਰਾਈ।
ਆਪਣੇ ਨਾਲ ਦੇ ਕੋਸ਼ਪਤੀ ਭਾਵ ਖਜ਼ਾਨਚੀ ਨੂੰ ਫੜਾ ਦਿੱਤੀਆਂ ਸਾਰੀਆਂ ਚੀਜ਼ਾਂ।
ਪੁਨ ਵਜ਼ੀਰ ਕੋ ਦੇ ਸਿਰ ਪਾਏ।
ਫਿਰ ਮਹਾਰਾਜ ਦੇ ਹੁਕਮ ਅਨੁਸਾਰ ਵਜ਼ੀਰ ਨੂੰ ਵੀ ਸਰੋਪਾਉ ਦਿੱਤਾ।
ਅਪਰ ਮੁਸਾਹਬ ਢਿਗ ਸਮੁਦਾਏ।
ਜਿੰਨੇ ਹੋਰ ਮੰਤਰੀ, ਦੀਵਾਨ, ਵਜ਼ੀਰ ਨਾਲ ਆਏ ਹੋਏ ਸੀ ਅਹਿਲਕਾਰ, ਉਹਨਾਂ ਵੀ ਸਾਰਿਆਂ ਨੂੰ, ਇਹੀ ਗੁਰੂ ਘਰ ਦੀ ਵਡਿਆਈ ਹੈ, ਸਤਿਕਾਰ ਹੈ ਗੁਰੂ ਘਰ ਵਿੱਚ ਹਰ ਇੱਕ ਆਏ ਦਾ, ਉਹਨਾਂ ਸਾਰਿਆਂ ਨੂੰ ਦਿੱਤੇ ਹਨ।
ਗੁਰ ਘਰ ਤੇ ਸਭਹਨ ਕੋ ਮਿਲਿਓ।
ਇਉਂ ਗੁਰੂ ਘਰ ਦੇ ਵਿੱਚੋਂ ਸਾਰਿਆਂ ਨੂੰ, ਜਿਹੜੀ ਫੌਜ ਸੀ ਫੌਜੀਆਂ ਨੂੰ ਵੀ ਦਿੱਤਾ ਮਹਾਰਾਜ ਨੇ, ਚੋਬਦਾਰਾਂ ਨੂੰ, ਫੌਜੀਆਂ ਨੂੰ, ਰਸਾਲਦਾਰਾਂ ਨੂੰ, ਉਹਨਾਂ ਨੂੰ ਵੀ ਸਾਰਿਆਂ ਨੂੰ ਸਰੋਪਾਉ ਦਿੱਤੇ।
ਨਮੋ ਠਾਨ ਚਾਹਤ ਚਿਤ ਚਲਿਓ।
ਹੁਣ ਚਾਹੁੰਦਾ ਹੈ ਚਿੱਤ ਵਿੱਚ ਚੱਲਣਾ, ਸਤਿਗੁਰੂ ਮਹਾਰਾਜ ਜੀਆਂ ਦਾ ਇਸ਼ਾਰਾ ਪਾ ਕੇ ਫਿਰ ਨਮਸਕਾਰ ਕਰਕੇ ਜਾਂਦਾ ਹੈ।
ਭੀਮ ਚੰਦ ਆਨੰਦ ਬਿਲੰਦਾ।
ਭੀਮ ਚੰਦ ਬਹੁਤ ਜ਼ਿਆਦਾ ਖੁਸ਼ ਹੋ ਗਿਆ ਜਦੋਂ ਮਹਾਰਾਜ ਨੇ ਇੰਨਾ ਸਤਿਕਾਰ ਕੀਤਾ ਹੈ।
ਨਿਕਸਿਓ ਬਹਿਰ ਸੰਗ ਕਰ ਬ੍ਰਿੰਦਾ।
ਇਉਂ ਸਤਿਗੁਰੂ ਮਹਾਰਾਜ ਤੋਂ ਆਗਿਆ ਲੈ ਕਰਕੇ ਨਮਸਕਾਰ ਕਰਕੇ ਆਪਣੇ ਨਾਲਦਿਆਂ ਨੂੰ ਲੈ ਕੇ ਮਹਾਰਾਜ ਦੇ ਦਰਬਾਰ ਚੋਂ, ਦੀਵਾਨ ਚੋਂ ਬਾਹਰ ਨਿਕਲਿਆ।
ਨਿਜ ਡੇਰੇ ਮੈਂ ਪਹੁੰਚਿਓ ਜਾਈ।
ਆਪਣੇ ਡੇਰੇ 'ਚ ਪਹੁੰਚ ਗਿਆ ਜਿੱਥੇ ਇਹਨੇ ਡਾਇਰੈਕਟ ਤੰਬੂ ਕਨਾਤਾਂ ਲਾਈਆਂ ਹੋਈਆਂ ਸੀ।
ਨਿਸਾ ਬਿਤਾਇਸ ਕੀਨ ਚੜਾਈ।
ਉਹ ਰਾਤ ਹੁਣ ਉੱਥੇ ਕੱਟੀ, ਦੂਸਰੇ ਦਿਨ ਫਿਰ ਉੱਥੋਂ ਚੱਲਦਾ ਹੈ।
ਦੁੰਦਭ ਕੋ ਬਜਾਏ ਮਗ ਪਰਿਓ।
ਦੂਸਰੇ ਦਿਨ ਫਿਰ ਤਿਆਰ ਹੋ ਕੇ ਨਗਾਰਾ ਵਜਾ ਕਰਕੇ ਚੱਲ ਪਿਆ।
ਅਚਰਜ ਗੁਰ ਕੋ ਹਿਰਦੈ ਵਿਚਰਿਓ।
ਪਰ ਹਿਰਦੇ ਵਿੱਚ ਧੰਨ ਗੁਰੂ ਕਲਗੀਧਰ ਮਹਾਰਾਜ ਦੇ ਦਰਬਾਰ ਦੇ ਵਿੱਚ ਜਿਹੜੀਆਂ ਐਸ਼ਵਰਜ, ਉਹ ਕੀਮਤੀ ਬੇਸ਼ਕੀਮਤੀ ਵਸਤੂਆਂ ਸੀ ਜੋ ਪਹਿਲਾਂ ਵੀ ਆਪ ਨੇ ਸੁਣੀਆਂ ਨੇ, ਬਾਰ-ਬਾਰ ਆਪਾਂ ਕੀ ਨਾਮ ਲੈਣਾ, ਸਾਰੀਆਂ ਉਹਨਾਂ ਵਸਤੂਆਂ ਨੂੰ ਯਾਦ ਕਰਦਾ। ਕਦੇ ਹਾਥੀ ਕੰਨੀ ਚਲਿਆ ਜਾਂਦਾ ਖਿਆਲ, ਕਦੇ ਤੰਬੂ ਕੰਨੀ ਖਿਆਲ ਚਲਿਆ ਜਾਂਦਾ, ਕਦੇ ਪੰਚਕਲਾ ਸ਼ਾਸਤਰ ਨੂੰ ਦੇਖਦਾ ਹੈ। ਇਸ ਤਰ੍ਹਾਂ ਵੱਖਰੇ ਵੱਖਰੀਆਂ ਚੀਜ਼ਾਂ ਮਨ 'ਚ ਆਉਂਦੀਆਂ ਹਨ।
ਜਰ ਨੈ ਸਕਿਓ ਜਰੈ ਉਰ ਮਾਹੀ।
ਪਰ ਹਿਰਦਾ ਇਹਦਾ ਸੜ ਰਿਹਾ ਈਰਖਾ ਦੇ ਵਿੱਚ, ਇਹ ਬਰਦਾਸ਼ਤ ਜਰ ਨਹੀਂ ਸਕਿਆ।
ਸ਼ੰਕਤ ਚਿਤ ਸਿਖ ਹੋਏ ਸੁਨਾਈ।
ਮਨ ਦੇ ਵਿੱਚ ਬੜੀ ਸ਼ੰਕਾ ਹੈ, ਚਿੱਤ ਬਾਹਲਾ ਜ਼ਿਆਦਾ ਸੰਸੇ 'ਚ ਭਰ ਗਿਆ।
ਗਟੀ ਅਟਪਟੀ ਗਿਣਤ ਕਨੇਰੀ।
ਜਾਂਦਾ ਚਲਿਆ, ਨਾਲੇ ਮਨ ਦੇ ਵਿੱਚ ਅਟਪਟੀਆਂ ਬੇਥਵੀਆਂ ਗੱਲਾਂ ਵੀ ਕਿਵੇਂ ਮੈਂ ਲੈ, ਲੈ ਲਵਾਂ, ਮੈਂ ਕਿਵੇਂ ਇਹ ਸਾਰਾ ਕੁਝ ਪਾ ਲਵਾਂ, ਇਸ ਤਰ੍ਹਾਂ ਦੀਆਂ ਗਿਟਪਟੀਆਂ ਹੁੰਦੀਆਂ ਨੇ, ਭਾਵ ਉਲਟੀਆਂ ਪੁਲਟੀਆਂ ਗੱਲਾਂ ਸੋਚਣੀਆਂ ਸ਼ੁਰੂ ਕਰ ਦਿੱਤੀਆਂ।
ਗੁਰ ਢਿਗ ਵਸਤ ਅਜਾਇਬ ਹੇਰੀ।
ਸਤਿਗੁਰਾਂ ਦੇ ਕੋਲ ਅਜਾਇਬ ਉਹ ਵਸਤੂਆਂ ਦੇਖੀਆਂ ਜਿਨ੍ਹਾਂ ਦੀ ਕੋਈ ਕੀਮਤ, ਅਜਬ ਵਸਤੂਆਂ ਜਿਨ੍ਹਾਂ ਨੂੰ ਦੇਖ ਕੇ ਦੰਗ ਰਹਿ ਜਾਂਦਾ ਬੰਦਾ, ਉਹ ਵਸਤੂਆਂ ਦੇਖੀਆਂ।
ਮੋਕੋ ਕਿਮ ਏ ਪ੍ਰਾਪਤ ਹੋਏ।
ਪਰ ਹੁਣ ਸੋਚਦਾ ਮੈਂ ਹੁਣ ਕਿਵੇਂ ਸਾਰੀਆਂ ਵਸਤੂਆਂ ਲੈ ਲਵਾਂ,
ਜਿਸ ਤੇ ਜਗ ਮੈਂ ਮੈਂ ਬੜ ਜੋਏ।
ਜਿਸ ਕਰਕੇ ਜਗਤ ਦੇ ਵਿੱਚ ਸਾਰੇ ਰਾਜੇ ਕਹਿਣਗੇ ਵੀ ਭੀਮ ਚੰਦ ਰਾਜਾ ਵੱਡਾ ਹੈ, ਕਿਉਂਕਿ ਉਹਦੇ ਕੋਲ ਸਾਰੀਆਂ ਵਸਤੂਆਂ ਬਾਹਲੀਆਂ ਵੱਡੀਆਂ ਹਨ। ਇਉਂ ਸੋਚਦਾ ਜਾ ਰਿਹਾ ਹੈ। ਸਮੇਂ ਦੀ ਸਮਾਪਤੀ ਹੈ। ਇੱਥੋਂ ਹੀ ਅਗਲਾ ਇਤਿਹਾਸ ਆਪ ਸੰਗਤਾਂ ਨੇ ਕੱਲ੍ਹ ਨੂੰ ਸਰਵਣ ਕਰਨਾ। ਹੋਈਆਂ ਭੁੱਲਾਂ ਮਾਫ ਕਰਨੀਆਂ।
ਪਿਆਰ ਦੇ ਨਾਲ ਪੰਕਤੀਆਂ ਸਰਵਣ ਕਰਕੇ ਫਤਿਹ ਪ੍ਰਵਾਨ ਕਰਨੀ ਜੀਓ।
ਕੋ ਕਿਮ ਵੇਹ ਪ੍ਰਾਪਤ ਹੋਏ, ਜਿਸ ਤੇ ਜਸ ਜਗ ਮੈਂ ਬੜ ਜੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਏ ਪ੍ਰਭ।